ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਵਾਰੀ ਫਿਰ ਨਵੀਂ ਵੀਡੀਓ ਦੇ ਵਿੱਚ। ਕਿਉਂਕਿ ਸ਼ੋਲਡਿੰਗ ਵਾਇਰ ਨਾਲ ਜਿਹੜੀ ਟੌਪ ਸੈਟਿੰਗ ਆ ਬਿਲਕੁਲ ਓਕੇ ਦੀ ਰਿਪੋਰਟ ਆਉਂਦੀ ਆ, ਠੀਕ ਹੈ। ਆਪਾਂ ਇਸ ਟਰੈਕਟਰ ਦੀ ਜਿਹੜੀ ਟੌਪ ਸੈਟਿੰਗ ਬਿਲਕੁਲ ਓਕੇ ਕਰਤੀ ਆ। ਰੌਕਰ ਸ਼ਾਫਟਾਂ, ਰੌਕਰ ਪਿੰਨਾਂ ਇਹ ਨਵੀਆਂ ਲੱਗ ਚੁੱਕੀਆਂ, ਕਰੋ ਚੈੱਕ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਵਾਰੀ ਫਿਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫੇਰ ਬਣਨ ਜਾ ਰਹੀ ਆਪਣੀ, ਜਿਹੜਾ ਕਿ ਵਿੱਕੀ ਬਾਈ ਦਾ ਟਰੈਕਟਰ ਤਿਆਰ ਹੋ ਰਿਹਾ ਸੱਤ ਸੌ ਚੁਤਾਲੀ ਤੋਂ ਨੌ ਸੌ ਤਰੇਹਠ। ਸੋ ਲੱਗੇ ਅੱਜ ਆਪਾਂ ਇਹਦਾ ਸਲੇਵ ਬਲੌਕ ਫਿੱਟ ਕਰਨ, ਪਿਸਟਨ, ਰਿੰਗ, ਹੈੱਡ ਸਾਰਾ ਆਲ ਓਵਰ ਫਿਟਿੰਗ ਕਰਾਂਗੇ ਤੇ ਵਲੌਗ ਨਾਲ ਜੁੜ ਰਹੋ। ਬਾਕੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਿਓ, ਤੁਹਾਨੂੰ ਸਾਰਾ ਕੁਝ ਦਿਖਾਇਆ ਜਾਊਗਾ, ਕਿੱਥੋਂ ਪਾਰਟ ਆਉਂਦਾ, ਕੀ ਅੱਜ ਦੇ ਦਿਨ ਦੇ ਵਿੱਚ ਅਪਡੇਟ ਕਰਦੇ ਆ ਜਾਂ ਜੋ ਨਵਾਂ ਕੰਮ ਕਰਦੇ ਆ, ਸਾਰਾ ਤੁਹਾਨੂੰ ਅੱਜ ਦੇ ਵਲੌਗ ਵਿੱਚ ਦਿਖਾਵਾਂਗੇ। ਬਾਕੀ ਮੇਨ ਪਾਰਟ ਤਾਂ ਇਹਦਾ ਬਣਨਾ ਹੀ ਬਣਨਾ ਹਨਾ। ਤੇ ਚਲੋ ਵੀਡੀਓ ਨਾਲ ਜੁੜ ਰਹੋ, ਕਰਦੇ ਕੰਮ ਸਟਾਰਟ ਆਪਾਂ, ਠੀਕ ਹੈ, ਤੇ ਕਰਦੇ ਵਲੌਗ ਫਿੱਟ। ਦੋਸਤੋ, ਆਪਣਾ ਜਿਹੜਾ ਸਲੀਵ ਬਲੌਕ ਸੀਗਾ ਫਿੱਟ ਹੋ ਚੁੱਕਿਆ। ਸੋ ਇਸ ਤੋਂ ਬਾਅਦ ਕਰਦੇ ਆਪਾਂ ਪਿਸਟਨ ਦੀ ਫਿਟਿੰਗ। ਪਿਸਟਨ ਦੀ ਫਿਟਿੰਗ ਕਰਕੇ ਉਸ ਤੋਂ ਬਾਅਦ ਇਹਦਾ ਟਾਰਕ ਰੈਂਚ ਨਾਲ ਆਪਾਂ ਟਾਈਟ ਕਰ ਦਾਂਗੇ ਕਨੈਕਟਿੰਗ ਰਾਡ। ਫਿਰ ਉਸ ਤੋਂ ਬਾਅਦ ਜਿਹੜਾ ਹੈੱਡ ਦੀ ਫਿਟਿੰਗ ਆਪਣੀ ਚਾਲੂ ਹੋਊਗੀ। ਤੇ ਆਓ ਕਰਦੇ ਆਪਾਂ ਹੁਣ ਇਹਦਾ piston fit, piston ring fit. ਲਓ ਜੀ, ਪਿਸਟਨ ਆਪਣਾ ਫਿੱਟ ਹੋ ਗਿਆ। ਬਾਕੀ ਰਿੰਗ ਫਿੱਟ ਕਰਨ ਲਈ ਆਪਣਾ ਸਪੈਸ਼ਲ ਕੂਲਰ ਬਣਾਇਆ ਹੋਇਆ ਹੈਗਾ ਸਵਰਾਜ ਟਰੈਕਟਰ ਦਾ ਇਕੱਲਾ, ਜਿਹਦੇ ਨਾਲ ਆਪਾਂ ਸਾਰੇ ਟਰੈਕਟਰਾਂ ਦੇ ਰਿੰਗ ਫਿੱਟ ਕਰਦੇ ਹਾਂ। ਤੇ ਸੋ ਲੱਗਿਆ ਹੁਣ ਕਨੈਕਟਿੰਗ ਰਾਡ ਵਾਲਾ ਆਪਾਂ ਕੈਪ ਫਿੱਟ ਕਰਨ, ਫਿਰ ਉਸ ਤੋਂ ਬਾਅਦ ਟਾਰਕ ਰੈਂਚ ਨਾਲ ਕਰਾਂਗੇ ਟਾਈਟ। ਤੇ ਆਓ ਇਸੇ ਤਰ੍ਹਾਂ ਕਰਦੇ ਹਾਂ ਸਾਰੇ ਪਿਸਟਨ ਆਪਾਂ ਫਿੱਟ, ਤੇ ਵਲੌਗ ਨਾਲ ਜੁੜ ਰਹੋ।
ਸੋ ਦੋਸਤੋ, ਜਦੋਂ ਵੀ ਕੋਈ ਆਪਾਂ ਇੰਜਨ ਫਿੱਟ ਕਰਦੇ ਆ, ਤੁਹਾਨੂੰ ਪਤਾ ਹੀ ਆ, ਉਹਦੇ ਵਿੱਚ ਮੇਨ ਟੌਪਿਕ ਹੁੰਦਾ ਉਹਦੀ ਮੇਨ ਸੈਟਿੰਗ। ਜੇ ਆਪਾਂ ਕਿਸੇ ਵੀ ਇੰਜਨ ਦਾ ਪ੍ਰੋਪਰ ਢੰਗ ਦੇ ਨਾਲ ਉਹਦਾ ਕਲੀਅਰੈਂਸ ਰੱਖਾਂਗੇ, ਪਿਸਟਨਾਂ ਦਾ, ਰਿੰਗਾਂ ਦਾ, ਹੈੱਡ ਦੇ ਵਾਲਵਾਂ ਦਾ, ਤਾਂ ਉਹ ਇੰਜਨ, ਉਹ ਕੰਮ ਆਪਣਾ ਵਧੀਆ ਚੱਲੂਗਾ। ਕਹਿਣ ਦਾ ਮਤਲਬ ਮੇਰਾ ਇਹ ਸਿੱਧੇ ਸ਼ਬਦਾਂ ਦੇ ਵਿੱਚ ਇਹ ਆ, ਜਦੋਂ ਵੀ ਆਪਾਂ ਕਿਸੇ ਵੀ ਮਸ਼ੀਨਰੀ ਦਾ ਇੰਜਨ ਓਵਰਹਾਲ ਕਰਦੇ ਹਾਂ, ਚਾਹੇ ਟਰੱਕ ਹੋਵੇ, ਚਾਹੇ ਟਰੈਕਟਰ ਹੋਵੇ, ਚਾਹੇ ਮੋਟਰਸਾਈਕਲ ਹੋਵੇ, ਚਾਹੇ ਕਾਰ ਹੋਵੇ, ਜੇ ਆਪਾਂ ਉਸ ਇੰਜਨ ਦਾ ਸੋਚ ਸਮਝ ਕੇ ਵਧੀਆ ਕਲੀਅਰੈਂਸ ਰੱਖ ਕੇ ਦਿਲੋਂ ਕੰਮ ਕਰੀਏ ਤਾਂ ਉਹ ਕੰਮ ਵਧੀਆ ਕਿਉਂ ਨਾ ਹੋਵੇ, ਇਹ ਹੋ ਨਹੀਂ ਸਕਦਾ ਹਨਾ ਵੀ ਕੰਮ ਵਧੀਆ ਨਾ ਹੋਵੇ। ਇਸ ਕਾਰਨ ਕਰਕੇ ਇੱਧਰ ਜਿਹੜਾ ਤੁਸੀਂ ਦੇਖ ਰਹੇ ਹੋ ਟਰੈਕਟਰ ਆਪਣਾ ਸੱਤ ਸੌ ਚੁਤਾਲੀ ਜਿਹੜਾ ਨੌ ਸੌ ਤਰੇਹਠ ਦੇ ਵਿੱਚ ਕਨਵਰਟ ਹੋ ਰਿਹਾ ਹੈਗਾ। ਸੋ ਦੋਸਤੋ, ਜਦੋਂ ਕੋਈ ਵੀ ਨਵਾਂ ਕੰਮ ਕਰਦੇ ਆ, ਉਹਦੇ ਨਾਲ ਬੰਦੇ ਦੇ ਵਿੱਚ ਜ਼ਿੰਦਗੀ ਦੇ ਵਿੱਚ ਬਹੁਤ ਮੁਸ਼ਕਲਾਂ ਆਉਂਦੀਆਂ, ਸਾਡੇ ਨਾਲ ਵੀ ਆਈਆਂ ਤੇ ਆ ਵੀ ਰਹੀਆਂ ਨੇ। ਦੇਖੋ, ਐਂ ਤਾਂ ਹੈ ਨਹੀਂ ਵੀ ਆਪਾਂ ਕਿਸੇ ਵੀ ਮਕੈਨੀਕਲ ਲਾਈਨ ਦਾ ਪ੍ਰੋਪਰ ਗਿਆਨ ਲੈ ਲਿਆ, ਨਹੀਂ। ਜੋ ਜੋ ਕੰਮ ਅਸੀਂ ਕਰ ਰਹੇ ਹਾਂ, ਹਰ ਕੰਮ ਦੇ ਵਿੱਚ ਸਾਨੂੰ ਕੋਈ ਨਾ ਕੋਈ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਚਾਹੇ ਆਪਾਂ ਅਗਲੇ ਟਰੈਕਟਰ ਦੇ ਵਿੱਚ ਕਿਉਂ ਨਾ ਸੁਧਾਰ ਲਈਏ, ਪਰ ਫਿਰ ਵੀ ਅਗਲੇ ਟਰੈਕਟਰ ਦੇ ਵਿੱਚ ਕੋਈ ਨਾ ਕੋਈ ਨਵੀਂ ਪ੍ਰੋਬਲਮ ਖੜੀ ਹੋ ਜਾਂਦੀ ਹੈ। ਇਸ ਕਾਰਨ ਕਰਕੇ ਜੇ ਮੈਂ ਕਹਿ ਆਪਾਂ ਮਕੈਨਿਕ ਪ੍ਰੋਪਰ ਢੰਗ ਨਾਲ ਕਿਸੇ ਵੀ ਮਸ਼ੀਨਰੀ ਦੇ ਬਣ ਜਗੇ, ਉਹ ਨਹੀਂ ਪੋਸੀਬਲ ਹੋ ਸਕਦਾ ਹਨਾ, ਪਰ ਲੇਕਿਨ ਕੋਸ਼ਿਸ਼ ਆਪਾਂ ਜ਼ਰੂਰ ਕਰ ਸਕਦੇ ਹਾਂ। ਇਸੇ ਤਰ੍ਹਾਂ ਹੀ ਕੋਸ਼ਿਸ਼ ਕਰ ਰਹੇ ਹਾਂ ਆਪਾਂ, ਜਿਹੜਾ ਆਪਣਾ ਇਹ ਟਰੈਕਟਰ ਤਿਆਰ ਹੋ ਰਿਹਾ ਸੱਤ ਸੌ ਚੁਤਾਲੀ ਤੋਂ ਨੌ ਸੌ ਤਰੇਹਠ ਇੰਜਨ ਓਵਰਹਾਲ ਦੇ ਵਿੱਚ ਕੰਪਨੀ ਵਾਂਗੂ ਫਿਟਿੰਗ ਦੀ। ਕੰਪਨੀ ਵਾਂਗੂ ਫਿਟਿੰਗ ਕਰਨ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਪ੍ਰੋਪਰ ਢੰਗ ਨਾਲ ਪਤਾ ਹੋਣਾ ਚਾਹੀਦਾ ਕਿਸੇ ਵੀ ਇੰਜਨ ਦਾ ਜਿਹੜਾ ਪ੍ਰੋਪਰ ਕਲੀਅਰੈਂਸ ਪਿਸਟਨ ਦਾ ਤੇ ਹੈੱਡ ਦੇ ਵਿਚਕਾਰ ਜਿਹੜੀ ਇੱਕ ਕੰਪਰੈਸ਼ਰ ਦਵਾਨ ਰੇਸ਼ੋ ਬਣਦੀ ਆ, ਉਹਦਾ ਪਤਾ ਹੋਣਾ ਚਾਹੀਦਾ ਵੀ ਕਿੰਨੀ ਹੁੰਦੀ ਆ। ਜੇ ਤੁਸੀਂ ਉਸ ਮੁਤਾਬਕ ਆਪਣਾ ਇੰਜਨ ਡਿਜ਼ਾਈਨ ਕਰ ਲੈਂਦੇ ਹੋ, ਇੰਜਨ ਫਿਟਿੰਗ ਕਰ ਦਿੰਦੇ ਹੋ, ਤਾਂ ਤੁਹਾਡਾ ਇੰਜਨ ਬਿਲਕੁਲ ਓਕੇ ਚੱਲੂਗਾ, ਕੋਈ ਸਮੋਕ ਨਹੀਂ ਆਊਗੀ ਤੇ ਖਿਚਾਈ ਵੀ ਬਿਲਕੁਲ ਓਕੇ ਕਰੂਗਾ। ਇਸੇ ਟੌਪਿਕ ਦੇ ਆਧਾਰ ਤੇ ਆਪਾਂ ਜਿਹੜੀ ਇਹਦਾ ਟੌਪਿੰਗ ਦਾ ਕਲੀਅਰੈਂਸ ਆ, ਦੇਖੋ ਬਿਲਕੁਲ ਕੰਪਨੀ ਦੀ ਅਕੋਰਡਿੰਗ ਆਪਾਂ ਸਹੀ ਕਰ ਰਹੇ ਹਾਂ। ਜਿੱਦਾਂ ਕੰਪਨੀ ਆਪਣਾ ਗੇਜ ਦੇ ਨਾਲ ਟੈਸਟ ਕਰਦੀ ਹੈ, ਉਸੇ ਤਰ੍ਹਾਂ ਅਸੀਂ ਇਹਨੂੰ ਸੈਟਿੰਗ ਕਰਨ ਦੀ ਜਿਹੜੀ ਆਪਣੀ ਉਹ ਸਮਝਦੇ ਹਾਂ। ਕਰੋ ਚੈੱਕ, ਬਾਕੀ ਆ ਤੁਸੀਂ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਨੂੰ ਟੌਪ ਦਾ ਪਤਾ ਹੋਣਾ ਚਾਹੀਦਾ ਹੈਗਾ। ਆ ਦੇਖੋ, ਜਿੱਥੇ ਗੇਜ ਖੜ ਗਈ ਉੱਥੇ ਸਮਝ ਲਓ ਤੁਹਾਡੀ ਟੌਪ ਸੈਟਿੰਗ ਆ। ਆ ਕਰੋ ਚੈੱਕ, ਇੱਥੇ ਬਿਲਕੁਲ ਗੇਜ ਤੁਹਾਡੀ ਖੜ ਗਈ। ਇੱਥੇ ਕਹਿਣ ਦਾ ਮਤਲਬ ਤੁਹਾਡੇ ਇੰਜਨ ਦੀ ਜਿਹੜੀ ਟੌਪ ਆ ਬਿਲਕੁਲ ਓਕੇ ਦੀ ਰਿਪੋਰਟ ਆ, ਤੇ ਇੱਥੇ ਬਿਲਕੁਲ ਤੁਹਾਡਾ ਇੰਜਨ ਓਕੇ ਦੀ ਰਿਪੋਰਟ ਚੱਲੂਗਾ। ਇਸ ਕਾਰਨ ਕਰ ਇਸ ਤੋਂ ਬਾਅਦ ਹੁਣ ਸ਼ਿਮ ਦਾ ਡਿਸਾਈਡ ਕਰਦੇ ਹਾਂ ਆਪਾਂ ਕਿਹੜੀ ਸ਼ਿਮ ਪੈਣੀ ਆ, ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਅਗਲੀ ਵੀਡੀਓ 'ਚ ਸਾਰਾ ਦੱਸਦੇ ਹਾਂ, ਠੀਕ ਹੈ। ਤੇ ਜੁੜ ਰਹੇ ਵੀਡੀਓ ਦੇ ਨਾਲ, ਬਾਕੀ ਆਪਾਂ ਕਰਦੇ ਹਾਂ ਅਗਲਾ ਵਰਕ, ਠੀਕ ਹੈ।
ਹਾਂਜੀ, ਤੁਹਾਨੂੰ ਦਿਖਾਇਆ ਆਪਾਂ ਕਿੱਦਾਂ ਆਪਾਂ ਪਿਸਟਨ ਟੌਪ ਤੇ ਕਰਕੇ ਉਸ ਤੋਂ ਬਾਅਦ ਸ਼ੋਲਡਿੰਗ ਵਾਇਰ ਦੇ ਨਾਲ ਜਿਵੇਂ ਟਾਈਪ ਟੌਪ ਸੈਟਿੰਗ ਆਪਾਂ ਕਰਦੇ ਹਾਂ, ਕਿਉਂਕਿ ਜਿਹੜੀ ਟੌਪ ਸੈਟਿੰਗ ਸ਼ੋਲਡਿੰਗ ਵਾਇਰ ਦੇ ਨਾਲ ਕੰਮ ਵਧੀਆ ਹੁੰਦੀ ਆ, ਉਦਾਂ ਦਾ ਕੋਈ ਆਪਣੇ ਕੋਲੇ ਫਾਰਮੂਲਾ ਨਹੀਂ ਹੈਗਾ ਗਾ। ਕਿਉਂਕਿ ਸ਼ੋਲਡਿੰਗ ਵਾਇਰ ਨਾਲ ਜਿਹੜੀ ਟੌਪ ਸੈਟਿੰਗ ਆ ਬਿਲਕੁਲ ਓਕੇ ਦੀ ਰਿਪੋਰਟ ਆਉਂਦੀ ਆ। ਠੀਕ ਹੈ, ਆਪਾਂ ਇਸ ਟਰੈਕਟਰ ਦੀ ਜਿਹੜੀ ਟੌਪ ਸੈਟਿੰਗ ਬਿਲਕੁਲ ਓਕੇ ਕਰਤੀ ਆ, ਜਿੱਦਾਂ ਕੰਪਨੀ ਦੀ ਹੁੰਦੀ ਆ। ਹੁਣ ਤੁਹਾਨੂੰ ਇਹ ਵੀ ਦੱਸਦੇ ਆ ਵੀ ਟੌਪ ਸੈਟਿੰਗ ਜ਼ਰੂਰੀ ਕਿਉਂ ਹੁੰਦੀ ਆ, ਕੀ ਇਹਦੇ ਪਿੱਛੇ ਵੱਡਾ ਕਾਰਨ ਹੁੰਦਾ, ਕੀ ਰੀਜ਼ਨ ਹੁੰਦਾ। ਤੁਹਾਨੂੰ ਪਹਿਲਾਂ ਵੀ ਬੋਲ ਕੇ ਗਿਆ ਮੈਂ ਵੀਡੀਓ 'ਚ, ਕਿਉਂਕਿ ਕੰਪਨੀ ਵੱਲੋਂ ਇੱਕ ਰੇਸ਼ੋ ਰੱਖੀ ਹੋਈ ਆ ਜਿੱਥੇ ਕਿ ਹਵਾ ਨੇ ਆਪਣਾ ਕੰਪਰੈਸ ਹੋਣਾ ਹੁੰਦਾ, ਗੈਪ ਰੱਖਿਆ ਹੋਇਆ ਕੰਪਨੀ ਵੱਲੋਂ। ਜੇ ਮੰਨ ਲਓ ਉਹ ਵੱਧ ਰਹਿ ਗਿਆ ਜਾਂ ਘੱਟ ਰਹਿ ਗਿਆ ਤਾਂ ਉਹਦੇ ਪਿੱਛੇ ਬਹੁਤ ਵੱਡਾ ਇੰਜਨ ਚੱਲਣ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਇੰਜਨ ਦਾ। ਠੀਕ ਹੈ, ਜੇ ਉਹ ਆਪਾਂ ਪ੍ਰੋਪਰ ਢੰਗ ਦੇ ਨਾਲ ਨਹੀਂ ਰੱਖਦੇ ਤਾਂ ਇੰਜਨ ਨੂੰ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ, ਜੇ ਉਹ ਆਪਾਂ ਗੈਪ ਪ੍ਰੋਪਰ ਢੰਗ ਨਾਲ ਨਹੀਂ ਰੱਖਦੇ ਪਿਸਟਨ ਦੇ ਵਿੱਚ। ਸੁਣਿਆ ਹੋਊਗਾ ਤੁਸੀਂ ਸਵਰਾਜ ਟਰੈਕਟਰ ਦੇ ਜਾਂ ਅੱਡੋ ਅੱਡ ਮਕੈਨਿਕਾਂ ਦੇ ਮੁਤਾਬਕ ਵੀ ਅਸੀਂ ਇੰਨਾ ਰੱਖਦੇ ਹਾਂ, ਨਹੀਂ ਜੀ ਵਧਾ ਕੇ ਰੱਖਣਾ ਚਾਹੀਦਾ, ਨਹੀਂ ਜੀ ਘਟਾ ਕੇ ਰੱਖਣਾ ਚਾਹੀਦਾ, ਤੁਸੀਂ ਸਾ ਬਰਾਬਰ ਰੱਖ ਦਿਓ, ਇਹੋ ਜਿਹਾ ਬਹੁਤ ਕੁਝ ਮਿਲਣ ਨੂੰ ਆਉਂਦਾ ਗਾ। ਪਰ ਲੇਕਿਨ ਉਹ ਚੀਜ਼ਾਂ ਨਾਲ ਕੋਈ ਫਾਇਦਾ ਨਹੀਂ ਹੁੰਦਾ, ਹਨਾ। ਜਦੋਂ ਕੰਪਨੀ ਦੇ ਵਿੱਚ ਇੰਜਨ ਡਿਜ਼ਾਈਨ ਹੁੰਦਾ ਤਾਂ ਉਹਦੀ ਕੰਪਰੈਸ਼ਨ ਕੰਪਰੈਸ਼ਨ ਰੇਸ਼ੋ ਜਿਹੜੀ ਮਾਪੀ ਜਾਂਦੀ ਹੈ। ਕੰਪਰੈਸ਼ਨ ਰੇਸ਼ੋ ਜਿਹੜੀ ਹੁੰਦੀ ਆ ਉਹ ਟੌਪ ਸੈਟਿੰਗ ਦੇ ਅਕੋਰਡਿੰਗ ਹੀ ਆਪਣੀ ਕੱਢੀ ਜਾਂਦੀ ਆ। ਹੁਣ ਮੰਨ ਲਓ ਜੇ ਇਹਦਾ ਟੌਪ ਜ਼ਿਆਦਾ, ਪਿਸਟਨ ਸਟ੍ਰੋਕ ਜ਼ਿਆਦਾ ਇਹਦੀ, ਤਾਂ ਪਿਸਟਨ ਵੀ ਨੀਚੇ ਥੱਲੇ ਜਾਂ ਵੱਧ ਜਾਊਗਾ, ਨੀਚੇ ਵੱਧ ਜਾਊਗਾ ਤਾਂ ਹਵਾ ਨੂੰ ਵੀ ਵੱਧ ਆਪਣੇ ਨਾਲ ਲੈ ਕੇ ਜਾਊਗਾ। ਜਦੋਂ ਆਪਣਾ ਇਨਟੇਕ ਵਾਲ ਖੁੱਲਦਾ ਫਿਰ ਹਵਾ ਨੇ ਕੰਪਰੈਸ ਵੀ ਹੋਣਾ, ਜਿੱਥੇ ਕਿ ਆਪਣੇ ਫਿਊਲ ਨੇ ਬਰਨ ਹੋਣਾ ਹੁੰਦਾ ਸਪਰੇਅ ਹੋਣ ਤੇ। ਹੁਣ ਮੰਨ ਲਓ ਇਹਦੀ ਆਪਾਂ ਕ੍ਰੈਂਕ ਬਦਲ ਕੇ ਸਟ੍ਰੋਕ ਵਧਾਤੀ ਤੇ ਉੱਪਰਲਾ ਟੌਪ ਸੈਟਿੰਗ ਆਪਾਂ ਪਹਿਲਾਂ ਵਾਲੀ ਰੱਖਤਾ ਤਾਂ ਟਰੈਕਟਰ ਕਿਵੇਂ ਚੱਲੂਗਾ? ਜੇ ਸਟ੍ਰੋਕ ਲੰਬੀ ਆ ਤਾਂ ਆਪਾਂ ਨੂੰ ਇਹਦਾ ਟੌਪ ਸੈਟਿੰਗ ਦਾ ਗੈਪ ਵੀ ਵਧਾਉਣਾ ਪੈਂਦਾ, ਜੇ ਸਟ੍ਰੋਕ ਛੋਟੀ ਆ ਤਾਂ ਟੌਪ ਸੈਟਿੰਗ ਦਾ ਜਿਹੜਾ ਗੈਪ ਆ ਉਹ ਆਪਾਂ ਨੂੰ ਘੱਟ ਰੱਖਣਾ ਪੈਂਦਾ। ਇਹ ਇਸੇ ਮੁਤਾਬਕ ਹੀ ਜਿਹੜਾ ਸਵਰਾਜ ਟਰੈਕਟਰ ਦਾ ਜਿਹੜਾ ਇੰਜਨ ਚੱਲਦਾ ਗਾ। ਹੁਣ ਕਈ ਭਰਾ ਕਮੈਂਟ ਕਰਦਾ ਯਾਰ ਸਾਨੂੰ ਕਮੈਂਟ ਟੌਪ ਸੈਟਿੰਗ ਦੱਸ ਦਿਓ, ਸਾਨੂੰ ਇਹਦਾ ਬੰਪਿੰਗ ਕਲੀਅਰੈਂਸ ਦੱਸੋ, ਕਈ ਕਮੈਂਟ ਆ ਜਾਣਗੇ ਥੱਲੇ, ਪਰ ਲੇਕਿਨ ਉਹ ਇਦਾਂ ਨਹੀਂ ਦੱਸੇ ਜਾਣੇ, ਕਿਉਂਕਿ ਇਹ ਸਿੱਧੇ ਸ਼ਬਦਾਂ ਦੇ ਵਿੱਚ ਦੇਖੋ ਕਿਸੇ ਵੀ ਬੰਦੇ ਦਾ ਆਪਣਾ ਆਪਣਾ ਤਜਰਬਾ ਹੁੰਦਾ, ਕਿਸੇ ਦਾ ਕੋਈ ਕਿਵੇਂ ਹੁੰਦਾ, ਕੋਈ ਕਿਸੇ ਕਿਸੇ ਦਾ ਕਿਵੇਂ ਹੁੰਦਾ। ਬਾਕੀ ਕੰਪਨੀ ਜਿੰਨਾ ਗੈਪ ਰੱਖਦੀ ਹੈ ਇੱਕ ਐਮ ਐਮ ਦੇ ਕਰੀਬ ਰੱਖਦੀ ਹੈ ਪਿਸਟਨ ਦਾ ਤੇ ਸ਼ੈਮ ਦੇ ਵਿਚਕਾਰ। ਬਾਕੀ ਅੱਡੋ ਅੱਡ ਬੰਦਿਆਂ ਦਾ ਹਿਸਾਬ ਕਿਤਾਬ ਹੁੰਦਾ ਨਾ, ਜਿਵੇਂ ਉਹ ਅਗਲਾ ਚਾਹਵੇ ਤਾਂ।
ਬਾਕੀ ਪ੍ਰੋਪਰ ਢੰਗ ਦਾ ਜੇ ਗੈਪ ਕਿਸੇ ਨੇ ਸਿੱਖਣਾ ਜਾਂ ਦੇਖਣਾ, ਉਹਨਾਂ ਨੂੰ ਵਰਕਸ਼ਾਪ ਤੇ ਹੀ ਆਉਣਾ ਪਊਗਾ। ਤੇ ਬਾਕੀ ਤਾਂ ਓਕੇ ਦੀ ਰਿਪੋਰਟ ਹੋਈ ਜਾਂਦਾ ਆਪਣਾ ਇੰਜਨ ਤੇ ਫਿਟਿੰਗ ਚੱਲੀ ਜਾਂਦੀ ਆ। ਬਾਕੀ ਬੰਪਿੰਗ ਕਲੀਅਰੈਂਸ ਬਾਰੇ ਤੁਹਾਨੂੰ ਦੱਸ ਹੀ ਦਿੱਤਾ ਕਿਉਂ ਜ਼ਰੂਰੀ ਆ। ਇਹਦੇ ਵਿੱਚ ਜੇ ਜ਼ਿਆਦਾ ਰਹਿ ਗਿਆ ਤਾਂ ਧੂੰਏਂ ਦੀ ਸਮੱਸਿਆ ਰਹੂਗੀ, ਜੇ ਘੱਟ ਰਹਿ ਗਿਆ ਤਾਂ ਟਰੈਕਟਰ ਓਵਰਹੀਟ ਹੋਊਗਾ, ਖਿਚਾਈ ਨਹੀਂ ਕਰਨੀ। ਇਹ ਮੇਨ ਇਹਦੇ ਵਿੱਚ ਰੌਲਾ ਹੁੰਦਾ ਬੰਪਿੰਗ ਕਲੀਅਰੈਂਸ ਦਾ। ਤੇ ਸੋ ਆਪਾਂ ਇਹਦੀ ਬੰਪਿੰਗ ਕਲੀਅਰੈਂਸ ਜਿੱਦਾਂ ਆਪਾਂ ਪਹਿਲਾਂ ਵਾਲੇ ਟਰੈਕਟਰਾਂ ਦੀ ਰੱਖਦੇ ਹਾਂ, ਉਸ ਮੁਤਾਬਕ ਇਹਦੀ ਕੱਢਤੀ ਆ, ਉਸ ਮੁਤਾਬਕ ਇਹਨੂੰ ਓਕੇ ਦੀ ਰਿਪੋਰਟ ਕਰਤਾ। ਤੇ ਲੱਗਿਆ ਹੁਣ ਇਸ ਤੋਂ ਬਾਅਦ ਹੈੱਡ ਫਿੱਟ ਕਰਨ। ਹੈੱਡ ਫਿੱਟ ਕਰਕੇ ਤੇ ਕਰਾਂਗੇ ਟਾਰਕ ਰਿੰਚ ਨਟ ਬੋਲਟ ਦੇ ਸਾਰੇ, ਠੀਕ ਹੈ। ਲਓ ਜੀ, ਇਸ ਤੋਂ ਬਾਅਦ ਕਰਨ ਲੱਗਿਆ ਹੈੱਡ, ਓਕੇ ਦੀ ਰਿਪੋਰਟ। ਲਓ ਜੀ, ਇਸ ਤੋਂ ਬਾਅਦ ਕਰ ਦਿਆਂਗੇ ਬੋਲਟ ਟਾਈਟ। ਹੋ ਗਿਆ ਜੀ ਕੰਪਲੀਟ ਇਹਦਾ ਬੰਪਿੰਗ ਕਲੀਅਰੈਂਸ, ਠੀਕ ਹੈ। ਤੇ ਚਲੋ ਵੀਡੀਓ ਨਾਲ ਜੁੜ ਰਹੇ ਹੋ, ਬਾਕੀ ਤੁਹਾਨੂੰ ਅਗਲੀ ਅਗਲੀ ਅਗਲਾ ਵਰਕ ਦਿਖਾਉਂਦੇ ਹਾਂ, ਠੀਕ ਹੈ। ਹਾਂਜੀ ਬਾਈ ਜੀ, ਜਿਹੜਾ ਕਿ ਆਪਣਾ ਵਿੱਕੀ ਬਾਈ ਦਾ ਟਰੈਕਟਰ ਤਿਆਰ ਕਰ ਰਹੇ ਹਾਂ ਤੇ ਇਹਦੀਆਂ ਟੈਪਟਾਂ ਦੀ ਆਪਾਂ ਨੂੰ ਜ਼ਰੂਰਤ ਪੈ ਗਈ ਸੀ। ਟੈਪਟਾਂ ਪਈਆਂ ਸੀ ਇਹਦੀਆਂ ਖਰਾਦ ਵਾਲੇ ਕੋਲੇ, ਤੇ ਸੋ ਚੱਲਦੇ ਹਾਂ ਲੈ ਕੇ ਆਉਂਦੇ ਆਪਾਂ। ਬਾਕੀ ਇਹਦੀਆਂ ਕੂਲਰ ਪਾਈਪਾਂ ਆਪਾਂ ਲਿਆਉਣੀਆਂ ਸੀ ਨਵੇਂ ਮਾਡਲ ਵਾਲੀਆਂ, ਤੇ ਉਹ ਵੀ ਲੈ ਕੇ ਆਉਣੀਆਂ ਹਨਾ ਆਪਾਂ। ਤੇ ਚੱਲਦੇ ਹਾਂ, ਬਾਕੀ ਆ ਕੇ ਇਹਦਾ ਜਿਹੜਾ ਵਰਕ ਆ ਕੰਪਲੀਟ ਕਰਦੇ ਆਪਾਂ, ਠੀਕ ਹੈ। ਸੋ ਦੋਸਤੋ, ਜਿਹੜਾ ਆਪਣਾ ਟਰੈਕਟਰ ਸੱਤ ਸੌ ਚੁਤਾਲੀ ਆਪਣੇ ਕੋਲੇ ਵਿੱਕੀ ਬਾਈ ਦਾ ਤਿਆਰ ਹੋ ਰਿਹਾ ਸੀਗਾ, ਤੇ ਸੋ ਉਹਦੇ ਵਿੱਚ ਟੈਂਕੀ ਵਗੈਰਾ ਆਪਾਂ ਫਿੱਟ ਕਰਤੀ ਆ, ਕਰੋ ਚੈੱਕ। ਤੇ ਇੱਧਰ ਹੈੱਡ ਵਗੈਰਾ ਵੀ ਆਪਾਂ ਫਿੱਟ ਕਰਤੇ ਆ ਇੱਧਰ, ਠੀਕ ਹੈ ਜੀ। ਕੱਲ ਨੂੰ ਆਪਾਂ ਇਹਦੇ ਵਿੱਚ ਦੇਗੀ ਚੁੱਲ੍ਹਾ, ਸੰਪ ਦੀ ਸੈਟਿੰਗ, ਬਾਕੀ ਟੈਪਟਾਂ ਦੀ, ਡੀਜ਼ਲ ਪੰਪ ਦੀ ਫੁੱਲ ਸੈਟਿੰਗ ਸਾਰੀ ਤੁਹਾਨੂੰ ਦਿਖਾਵਾਂਗੇ ਕੱਲ ਵਾਲੇ ਪਾਰਟ ਦੇ ਵਿੱਚ, ਠੀਕ ਹੈ। ਨਾਲੇ ਕੱਲ ਨੂੰ ਆਪਾਂ ਜਿਹੜਾ ਜਿਹੜਾ ਇਹਦਾ ਹਿੱਸਾ ਉਹਦੇ ਦੇਗੀ ਚੁੱਲ੍ਹਾ ਫਿੱਟ ਕਰਵਾਉਣਾ, ਤੇ ਬਾਕੀ ਇਹਦੇ ਵਿੱਚ ਸਪੈਂਡਲ ਵਗੈਰਾ ਇਹਦੇ ਨਵੇਂ ਪਾਉਣੇ ਆਪਾਂ, ਠੀਕ ਹੈ ਜੀ, ਹੱਬਾਂ। ਤੇ ਉਹ ਤੁਹਾਨੂੰ ਕੱਲ ਨੂੰ ਦਿਖਾਵਾਂਗੇ ਆਪਾਂ ਕਿਹੜਾ ਪਾਰਟ ਨਵਾਂ ਪਾਉਂਦੇ ਆ, ਕੀ ਗੱਲਬਾਤ ਆ, ਠੀਕ ਹੈ, ਸਾਰਾ ਕੱਲ ਕੱਲ ਨੂੰ ਵਿਖਾਵਾਂਗੇ ਤੁਹਾਨੂੰ। ਤੇ ਇੱਧਰ ਰੌਕਰਾਂ ਦੇ ਜਿਹੜੇ ਬੁਸ਼ ਸੀਗੇ, ਰੌਕਰ ਸ਼ਾਫਟਾਂ, ਰੌਕਰ ਪਿੰਨਾਂ, ਇਹ ਨਵੀਆਂ ਲੱਗ ਚੁੱਕੀਆਂ, ਕਰੋ ਚੈੱਕ। ਆ ਸਾਰੇ ਸਾਫ਼ ਕਰਤੇ ਕਿਉਂਕਿ ਕੱਟੀਆਂ ਵਾਂ ਸੀ ਟੈਪਟਾਂ ਅੱਗੋਂ। ਕਹਿਣ ਦਾ ਮਤਲਬ ਟੈਪਟਾਂ ਦਾ ਕੰਮ ਓਕੇ ਦੀ ਰਿਪੋਰਟ ਹੋ ਗਿਆ, ਠੀਕ ਹੈ। ਤੇ ਇੱਧਰ ਜਿਹੜਾ ਪਚੱਤਰ ਭਰਾ ਵਾਲਾ ਟਰੈਕਟਰ ਸੀਗਾ, ਤੇ ਸੋ ਇਹਦਾ ਵੀ ਆਪਣਾ ਗੇਅਰ ਬਾਕਸ ਖੁੱਲ ਗਿਆ ਸੀ ਤੇ ਵਾਸ਼ ਹੋ ਗਿਆ। ਬਸ ਜਲਦ ਦੋ ਦਿਨਾਂ ਤੱਕ ਇਸ ਟਰੈਕਟਰ ਦੀ ਵੀ ਫਿਟਿੰਗ ਆ ਜਿਹੜੀ ਚਾਲੂ ਹੋਣ ਵਾਲੀ ਆ। ਤੇ ਇਹਦੇ ਵੀ ਇਸ ਤੋਂ ਬਾਅਦ, ਇਸ ਟਰੈਕਟਰ ਤੋਂ ਬਾਅਦ ਇਸ ਟਰੈਕਟਰ ਦੇ ਵੀ ਜਿਹੜੇ ਵਲੌਗ ਆਪਣੇ ਸਟਾਰਟ ਹੋ ਜਾਣਗੇ ਕੰਮ ਵਾਲੇ, ਠੀਕ ਹੈ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ, ਮਿਲਾਂਗੇ ਤੁਹਾਡੇ ਨਾਲ ਅਗਲੇ ਵਲੌਗ ਦੇ ਵਿੱਚ।